ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਇਹ ਦੇਖ ਲਓ ਜੀ, ਜਰਮਨ ਦੀ ਟ੍ਰੇਨ ਹੈਗੀ ਜੇ। ਮੈਂ ਕਿਹਾ ਤੁਹਾਨੂੰ ਦਿਖਾ ਦਈਏ ਜਰਮਨ ਦੀ ਟ੍ਰੇਨ। ਬਾਕੀ ਦੋਸਤੋ, ਅਗਰ ਤੁਸੀਂ ਵੀ ਰਿਸ਼ਤੇਦਾਰਾਂ ਨਾਲ ਬੋਲਚਾਲ ਬੰਦ ਕਰਨੀ ਚਾਹੁੰਦੇ ਹੋ ਨਾ, ਤੇ ਸਭ ਤੋਂ ਸੌਖਾ ਤਰੀਕਾ ਹੈਗਾ ਜੇ, ਇਹਦਾ ਕੋਈ ਜਵਾਬ ਨਹੀਂ ਹੈਗਾ। ਤੁਸੀਂ ਰਿਸ਼ਤੇਦਾਰ ਨੂੰ ਉਧਾਰੇ ਪੈਸੇ ਦੇ ਦਿਓ ਅਤੇ ਜਦੋਂ ਮੰਗੋਗੇ ਨਾ ਤੁਸੀਂ ਪੈਸੇ ਵਾਪਸ, ਬੋਲਚਾਲ ਬੰਦ ਉਦੋਂ ਹੋਣੀ ਹੈ। ਜਿੰਨਾ ਚਿਰ ਤੁਸੀਂ ਪੈਸੇ ਦਿੱਤੇ ਵੀ ਨਾ, ਤੁਸੀਂ ਵਾਪਸ ਨਹੀਂ ਮੰਗੇ ਨਾ, ਤਾਂ ਕਦੀ ਬੋਲਚਾਲ ਨਹੀਂ ਬੰਦ ਹੋਣੀ, ਤੁਹਾਡਾ ਬੜਾ ਪਿਆਰ ਰਹਿਣਾ ਹੈ। ਬਸ ਜਦੋਂ ਤੁਸੀਂ ਪੈਸੇ ਮੰਗਣੇ ਵੇ, ਪਹਿਲਾਂ ਤੁਹਾਨੂੰ ਦੋ ਚਾਰ ਪੰਜ ਵਾਰੀ ਲਾਰੇ ਲੱਗਣੇ ਵੇ, ਦੋ ਮਹੀਨੇ ਠਹਿਰ ਜਾਓ, ਚਾਰ ਮਹੀਨੇ ਠਹਿਰ ਜਾਓ, ਛੇ ਮਹੀਨੇ ਠਹਿਰ ਜਾਓ, ਅਤੇ ਜਦੋਂ ਫਿਰ ਤੁਸੀਂ ਕਹਿਣਾ ਨਹੀਂ ਵੀ ਮੇਰੇ ਪੈਸੇ ਵਾਪਸ ਕਰੋ, ਤਾਂ ਫਿਰ ਸਮਝੋ ਤੁਹਾਡੀ ਉਸ ਤੋਂ ਬਾਅਦ ਬੋਲਚਾਲ ਬੰਦ ਹੈਗੀ ਜੇ। ਇੱਕ ਉਸ ਤੋਂ ਵਧੀਆ ਇੱਕ ਹੋਰ ਤਰੀਕਾ ਹੈਗਾ ਜੀ। ਤੁਸੀਂ ਅਗਰ ਅਜੇ ਵੀ ਸੋਚਦੇ ਵੀ ਅਜੇ ਬੰਦ ਨਹੀਂ ਹੋਈ ਚੰਗੀ ਤਰ੍ਹਾਂ, ਫਿਰ ਕਿਸੇ ਹੋਰ ਰਿਸ਼ਤੇਦਾਰ ਦਾ ਨਾ ਕੋਈ ਬੱਚਾ ਬਾਹਰ ਮੰਗਵਾ ਲਓ, ਭਾਵੇਂ ਕੁੜੀ ਮੰਗਵਾ ਲਓ ਅਤੇ ਭਾਵੇਂ ਉਹਦਾ ਮੁੰਡਾ ਮੰਗਵਾ ਲਓ। ਫਿਰ ਤੁਸੀਂ ਦੇਖੋ ਨਜ਼ਾਰੇ। ਜਿੰਨਾ ਚਿਰ ਤੁਸੀਂ ਆਪਣੇ ਕੋਲ ਰੱਖੋਗੇ ਨਾ, ਤਾਂ ਤੁਹਾਡੀ ਬੋਲਚਾਲ ਰਹੇਗੀ। ਉਹ ਵੀ ਸੋਚਣਗੇ ਚਲੋ ਜੀ ਬੱਚਾ ਆਪਣੇ ਘਰ ਬੈਠਾ ਹੋਇਆ ਹੈ। ਲੇਕਿਨ ਬਾਹਰ ਤੁਸੀਂ ਆਪਣੇ ਕੋਲ ਜ਼ਿਆਦਾ ਦਿਨ ਨਹੀਂ ਰੱਖ ਸਕਦੇ, ਕਿਉਂਕਿ ਇੱਥੇ ਵੀ ਕਾਨੂੰਨੀ ਮਜਬੂਰੀਆਂ ਆ ਜਾਂਦੀਆਂ, ਟਾਈਮ ਦੀ ਕਿੱਲਤ ਆ ਜਾਂਦੀ ਹੈ, ਤੁਹਾਡੀ ਆਪਣੀ ਕੋਈ ਲਾਈਫ ਹੈ, ਬੱਚੇ ਸਕੂਲ ਜਾਂਦੇ ਵੇ। ਅਤੇ ਜਿੱਦਣ ਤੁਸੀਂ ਘਰ ਆਏ ਬੱਚੇ ਨੂੰ ਕਹੋਗੇ ਨਾ ਵੀ ਕਾਕਾ ਜੀ ਹੁਣ ਤੁਸੀਂ ਇੰਤਜ਼ਾਮ ਕਰ ਲਓ, ਜੇ ਕੁੜੀ ਆਈ ਤਾਂ ਕਹਿਣਾ ਬੇਟਾ ਤੁਸੀਂ ਆਪਣਾ ਇੰਤਜ਼ਾਮ ਕਰ ਲਓ, ਕਿਉਂਕਿ ਇੱਥੇ ਸਾਰਾ ਕੁਝ ਇਹੀ ਹੁੰਦਾ। ਬਸ ਉਸ ਦਿਨ ਤੋਂ ਤੁਹਾਡੀ ਬੋਲਚਾਲ ਕੱਟਣੀ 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 ਸ਼ੁਰੂ ਹੋ ਜਾਣੀ ਹੈ। ਅਤੇ ਜੇ ਤਾਂ ਬੱਚੇ ਹੋ ਗਏ ਸੈੱਟ, ਫਿਰ ਤਾਂ ਸਮਝੋ ਵੈਸੇ ਹੀ ਬੋਲਚਾਲ ਬੰਦ ਹੋਈ ਨਹੀਂ ਹੈ। ਉਹਨਾਂ ਕਹਿਣਾ ਮੈਨੂੰ ਰਿਸ਼ਤੇਦਾਰਾਂ ਦੀ ਕੀ ਪਰਵਾਹ ਹੈਗੀ ਹੈ, ਮੈਂ ਹੁਣ ਸੈੱਟ ਹੋ ਗਿਆ ਵਾਂ। ਅਤੇ ਜੇ ਚਲੇ ਕਿਤੇ ਵਾਪਸ, ਫਿਰ ਤਾਂ ਹੰਡਰਡ ਵਨ ਪਰਸੈਂਟ ਬੋਲਚਾਲ ਬੰਦ ਨਾ, ਕਿਉਂਕਿ ਉਹਨਾਂ ਨੂੰ ਗੁੱਸਾ ਆਉਣਾ ਵੀ ਤੁਸੀਂ ਸੈੱਟ ਨਹੀਂ ਕਰਾਇਆ ਬੱਚੇ ਨੂੰ, ਅਤੇ ਬੱਚੇ ਨੂੰ ਤੁਸੀਂ ਸੈੱਟ ਕਿਸੇ ਕੀਮਤ 'ਤੇ ਕਰਾ ਨਹੀਂ ਸਕਦੇ। ਹੁਣ ਜਿਵੇਂ ਅਮਰੀਕਾ ਤੋਂ ਬੰਦੇ ਵਾਪਸ ਆਏ ਵੇ, ਉੱਥੇ ਕਿਸੇ ਰਿਸ਼ਤੇਦਾਰ ਨੇ ਕੋਈ ਮਦਦ ਕੀਤੀ ਹੈ? ਨਹੀਂ ਕਰ ਸਕਦਾ। ਕੋਈ ਵੀ ਰਿਸ਼ਤੇਦਾਰ ਕਿਸੇ ਦੀ ਬਾਹਰ ਮਦਦ ਨਹੀਂ ਕਰ ਸਕਦਾ। ਵੱਧ ਤੋਂ ਵੱਧ ਉਹਨੂੰ ਦੋ ਚਾਰ ਦਿਨ, ਦਸ ਦਿਨ, ਮਹੀਨਾ, ਪੰਦਰਾਂ ਦਿਨ ਰੱਖ ਸਕਦਾ, ਥੋੜ੍ਹੀ ਬਹੁਤ ਪੈਸੇ ਦੀ ਮਦਦ ਕਰ ਸਕਦਾ ਜਦੋਂ ਉਹਨੂੰ ਕਿਤੇ ਲੋੜ ਪੈ ਜਾਏ, ਕਿਰਾਇਆ ਘੱਟ ਗਿਆ, ਕੁਛ ਘੱਟ ਗਿਆ, ਬਾਕੀ ਕੋਈ ਕਾਨੂੰਨੀ ਮਦਦ ਨਹੀਂ ਜੇ ਕਰ ਸਕਦਾ। ਇਹ ਫਾਈਨਲ ਗੱਲ ਹੈਗੀ ਜੇ। ਅਤੇ ਕਿਸੇ ਵੀ ਰਿਸ਼ਤੇਦਾਰ 'ਤੇ ਗੁੱਸਾ ਕਰਨਾ ਬੜੀ ਤਗੜੀ ਮੂਰਖਤਾ ਹੈਗੀ, ਬੇਵਕੂਫੀ ਹੈਗੀ ਹੈ, ਕਿਉਂਕਿ ਜਦੋਂ ਤੁਸੀਂ ਖੁਦ ਬਾਹਰ ਆਓਗੇ ਨਾ, ਫਿਰ ਤੁਹਾਨੂੰ ਪਤਾ ਲੱਗੇਗਾ। ਤੁਸੀਂ ਆਪਣੇ ਬੱਚੇ ਨੂੰ ਪੁੱਛੋ ਹਾਂ ਜਿਹੜਾ ਬਾਹਰ ਆਇਆ ਵੀ ਉਹ ਕਿਸੇ ਨੂੰ ਸੰਭਾਲ ਸਕਦਾ? ਉਹ ਕਹੇਗਾ ਨਹੀਂ, ਕਿਉਂਕਿ ਇਹ ਹਾਲਾਤ ਹੈਗੇ ਵੇ। ਇੰਡੀਆ ਬੈਠੇ ਆਦਮੀ ਦੀ ਸੋਚ ਹੋਰ ਹੁੰਦੀ ਹੈ ਅਤੇ ਬਾਹਰ ਸੋਚ ਹੋਰ ਹੁੰਦੀ ਹੈ। ਅਸੀਂ ਬੜੇ ਲੋਕਾਂ ਦੀਆਂ ਰਿਸ਼ਤੇਦਾਰੀਆਂ ਬੰਦ ਹੁੰਦੀਆਂ ਵੇਖੀਆਂ। ਇੱਥੇ ਜਿਹਨੂੰ ਮਿਲੋ ਉਹੀ ਕਹਿੰਦਾ, ਕੋਈ ਕਹਿੰਦਾ ਮੈਂ ਆਪਣੇ ਰਿਸ਼ਤੇਦਾਰ ਦਾ ਮੁੰਡਾ ਮੰਗਵਾਇਆ ਸੀ, ਬੋਲਚਾਲ ਬੰਦ ਹੋ ਗਈ। ਕੋਈ ਕਹਿੰਦਾ ਮੈਂ ਕੁੜੀ ਮੰਗਵਾਈ ਸੀ, ਬੋਲਚਾਲ ਬੰਦ ਹੋ ਗਈ ਹੈ। ਇਹ ਦੋਸਤੋ ਆਮ ਬਾਤ ਹੈਗੀ ਜੀ, ਗੱਲ ਆਮ ਹੈਗੀ ਜੇ, ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ। Thank you very much ਤੁਹਾਡਾ ਸਭ ਦਾ।